ਮਰਦਾਨਾ ਕਮਜ਼ੋਰੀ ਆਂਦੀ ਕਿਉਂ ਹੈ? ਦੋ ਕਾਰਨ ਇਹਦੇ, ਫਿਜ਼ੀਕਲ, ਸਾਈਕੋਲੋਜੀਕਲ। ਫਿਜ਼ੀਕਲ ਦੇ ਵਿੱਚ ਇਹਦਾ ਨਾ ਕੋਈ ਇੰਜਰੀ ਹੋ ਗਈ ਹੈ ਜਾਂ ਕੋਈ ਅਥੀਰੀਓਸਕਲੇਰੋਸਿਸ ਜਾਂ ਕੋਲੇਸਟ੍ਰੋਲ ਕਰਕੇ। ਸਾਈਕੋਲੋਜੀਕਲ ਦੇ ਵਿੱਚ ਵੀ ਕਈ ਵਾਰੀ ਕੋਈ ਸਟ੍ਰੈਸ ਹੈ, ਕੋਈ ਐਂਗਜ਼ਾਇਟੀ ਹੈ, ਕੋਈ ਡਿਪਰੈਸ਼ਨ ਹੈ, ਟੈਨਸ਼ਨ ਹੈ। ਜ਼ਿਆਦਾ ਦਾਰੂ ਪੀਣ ਨਾਲ ਇੰਪੋਟੈਂਸੀ ਹੋਣੀ ਹੈ ਐਕਸੈਸ ਦੇ ਵਿੱਚ, ਜਿਹੜੇ ਲੋਕ ਲਗਾਤਾਰ ਪੀਂਦੇ ਰਹਿੰਦੇ ਆ। ਠੀਕ ਹੈ, ਸਟਾਰਟਿੰਗ ਤੁਸੀਂ ਡਰਿੰਕ ਕਰਦੇ ਹੋ ਟੂ ਅਵੋਇਡ ਪ੍ਰੀਮੈਚੁਰ ਇਜੈਕੂਲੇਸ਼ਨ, ਥੋੜੀ ਦੇਰ ਅਸਰ ਰਹੇਗਾ, ਲੇਕਿਨ ਉਹੀ ਡਰਿੰਕ ਬਾਅਦ ਦੇ ਵਿੱਚ ਇੰਪੋਟੈਂਸੀ ਕਰ। ਜਿੰਨੀਆਂ ਦਵਾਈਆਂ ਨੇ ਡਾਕਟਰਸ ਨੇ ਲਿਖਣੀਆਂ ਦਵਾਈਆਂ ਉਹਨਾਂ ਨੂੰ ਖਾਣੀਆਂ ਪੈਂਦੀਆਂ, ਪਰ ਉਹੀ ਦਵਾਈਆਂ ਕਰਕੇ ਵੀ ਨਾਮਰਦਾਨਗੀ। 90% ਪੇਸ਼ੈਂਟ ਮੇਰੇ ਦੇਖੋ ਜਦੋਂ ਮੇਰੇ ਕੋਲ ਆਉਂਦੇ ਵੀ ਜਾਂ ਕਿਸੇ ਨਾਲ ਗੱਲ ਵੀ ਕਰਦੇ, ਜਿੰਨਾ ਦਵਾਈ ਜਾਂਦੀ ਵੀ ਹੈ ਨਾਮਰਦਾਨਗੀ ਦੀ, ਤੇ ਮੇਰਾ ਇਹੀ ਸਵਾਲ ਹੁੰਦਾ ਵੀ ਬੀਪੀ ਠੀਕ ਹੈ? ਲਿੰਗ ਤੇ ਵੀ ਜਦੋਂ ਬਲੱਡ ਪ੍ਰੈਸ਼ਰ ਜ਼ਿਆਦਾ ਹੋਵੇ, ਹਾਲਾਂਕਿ ਲਿੰਗ ਦੇ ਵਿੱਚ ਵੀ ਬਲੱਡ ਸਪਲਾਈ ਜਾਣਾ ਤਾਂ ਉਹਦਾ ਪ੍ਰੈਸ਼ਰ ਹੀ ਚਾਹੀਦਾ ਹੁੰਦਾ ਜਿਹਦੇ ਨਾਲ ਇਰੈਕਸ਼ਨ ਆਉਣੀ ਹੈ। ਸੋ ਮੇਨਲੀ ਜਿਹੜੀ ਸਟੈਂਡਿੰਗ ਦੀ ਪ੍ਰੋਬਲਮ ਹੈ, ਲਾਸ ਆਫ ਇਰੈਕਸ਼ਨ ਹੈ ਜਾਂ ਪ੍ਰੀਮੈਚੁਰ ਇਜੈਕੂਲੇਸ਼ਨ ਹੈ ਜਾਂ ਇੰਪੋਟੈਂਸੀ ਹੈ, ਦਾ ਮੇਨ ਕਾਰਨ ਇਹ ਹੀ ਕਾਰਨ ਹੈ। ਮਰੀਜ਼ ਦਾ ਕੋਈ ਕਸੂਰ ਨਹੀਂ ਹੁੰਦਾ, ਕਈ ਵਾਰੀ ਉਹਨਾਂ ਨੂੰ ਪਤਾ ਨਹੀਂ ਹੁੰਦਾ। ਕਈ ਵਾਰੀ ਇਸੇ ਕਰਕੇ ਕਈਆਂ ਦੇ ਡਿਵੋਰਸ ਹੋ ਜਾਂਦੇ ਆ ਜਾਂ ਕਈ ਮਿਸਅੰਡਰਸਟੈਂਡਿੰਗਸ ਹੋ ਜਾਂਦੀਆਂ, ਭਾਵੇਂ ਹਸਬੈਂਡ ਵਾਈਫ ਹੈ, ਭਾਵੇਂ ਬॉयਫ੍ਰੈਂਡ ਗਰਲਫ੍ਰੈਂਡ ਨੇ, ਲੇਕਿਨ ਕੋਈ ਚਿੰਤਾ ਵਾਲੀ ਗੱਲ ਨਹੀਂ। ਮਰਦਾਨਾ ਕਮਜ਼ੋਰੀ ਲਈ, ਸ਼ੀਘਰ ਪਤਨ ਲਈ, ਵੀਰਜ ਨੂੰ ਗਾੜਾ ਕਰਨ ਲਈ, ਬੇ ਔਲਾਦ ਜਿਹੜੇ ਉਹਨਾਂ ਲਈ ਦਵਾਈਆਂ ਬਣੀਆਂ ਤੇ ਆਯੁਰਵੈਦਿਕ ਕਈ ਨੁਸਖਿਆਂ ਨਾਲ ਹੀ ਤੁਸੀਂ ਘਰ ਬੈਠੇ ਤਿਆਰ ਕਰਕੇ ਬਿਨਾਂ ਦਵਾਈ ਤੋਂ ਠੀਕ ਕਰ ਲਏ, ਭਾਵੇਂ ਉਹ ਕਬਜ਼ ਹੈ, ਡਾਇਰੀਆ ਹੋਵੇ, ਡਾਇਸੈਂਟਰੀ ਹੋਵੇ ਜਿਹਨੂੰ ਪੇਚਸ਼ ਕਹਿੰਦੇ। ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਮੈਂ ਹੂੰ ਡਾਕਟਰ ਕੁਮਾਰ। ਕੁਦਰਤੀ ਜੜੀ ਬੂਟਿਆਂ ਦੇ ਆਯੁਰਵੈਦਿਕ ਹੈਲਥ ਸੈਂਟਰ 'ਚ ਤੁਹਾਡਾ ਸਾਰੇ ਪਿਆਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਕੀ ਹਾਲ ਹੈ? ਇੰਨੇ ਲੰਬੇ ਅਰਸੇ ਤੋਂ ਤੁਸੀਂ ਮੇਰੇ ਪ੍ਰੋਗਰਾਮ ਦੇਖ ਰਹੇ ਹੋ, ਰੈਫਰ ਕਰਦੇ ਹੋ, ਸ਼ੇਅਰ ਕਰਦੇ ਹੋ, ਦਵਾਈ ਮੰਗਾਉਂਦੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you. ਕੋਈ ਐਸੀ ਬਿਮਾਰੀ ਨਹੀਂ ਜਿਹਦੇ ਬਾਰੇ ਅਸੀਂ 20, 25, 30 ਸਾਲ ਤੋਂ ਤੁਸੀਂ ਮੈਨੂੰ ਟੀਵੀ ਤੇ ਦੇਖ ਰਹੇ ਹੋ, ਕੋਈ ਅਸੀਂ ਡਿਸਕਸ ਨਾ ਕੀਤਾ ਹੋਵੇ, ਕੋਈ ਐਪੀਸੋਡ ਨਾ ਕੀਤਾ ਹੋਵੇ। ਭਾਵੇਂ ਤੁਸੀਂ YouTube ਤੇ ਦੇਖੋ, Facebook ਤੇ ਦੇਖੋ, ਰੀਲ ਦੇਖੋ, ਸ਼ੂਗਰ ਹੋਵੇ, ਬਲੱਡ ਪ੍ਰੈਸ਼ਰ ਹੋਵੇ, ਕੋਲੇਸਟ੍ਰੋਲ ਹੋਵੇ, ਮੋਟਾਪਾ ਹੋਵੇ, ਵਾਲ ਝੜਦੇ ਹੋਣ, ਪੇਟ ਦੀ ਕੋਈ ਬਿਮਾਰੀ ਹੋਵੇ, ਕੋਈ ਗੁਰਦੇ ਦੀ ਬਿਮਾਰੀ ਹੋਵੇ, ਗੁਰਦੇ 'ਚ ਪੱਥਰੀ ਹੋਵੇ, ਗਾਲ ਬਲੈਡਰ ਸਟੋਨਸ ਹੋਣ, ਸਕਿਨ ਦੀ ਕੋਈ ਪ੍ਰੋਬਲਮ ਹੋਵੇ, ਅਲਰਜੀ, ਐਗਜ਼ੀਮਾ, ਰੈਸ਼, ਦੱਦਰ, ਚੰਬਲ, ਫਲਵੈਰੀ, ਸੋਰਾਇਸਿਸ ਤੱਕ ਦਾ ਇਲਾਜ ਕਰੀਦਾ।
ਮਿਹਦੇ 'ਚ ਸੋਜਸ਼ ਹੋਵੇ, gastritis, oesophagitis, reflux oesophagitis, gastroenteritis, enteric colitis, ulcer, ulcerative colitis। ਇਸ ਕਰਕੇ ਦੱਸਣਾ ਪੈਂਦਾ ਕਿ ਕੋਈ ਲੋਕ ਪਹਿਲੀ ਵਾਰੀ ਦੇਖ ਰਹੇ ਹੁੰਦੇ ਆ। ਇਹ ਪਿੱਛੇ 1-2 ਮਹੀਨਿਆਂ ਦੇ ਵਿੱਚ ਸਾਡੀ ਜ਼ਿਆਦਾ ਦਵਾਈ ਗਈ ਜਾਂ ਤਾਂ ਮਰਦਾਨਾ ਕਮਜ਼ੋਰੀ ਦੀ, ਜਾਂ ਗਈ ਸ਼ੂਗਰ ਦੀ ਤੇ ਜਾਂ ਐਸਿਡਿਟੀ ਦੀ ਦਵਾਈ ਤੇ ਹਰ ਇੱਕ ਨੂੰ ਜਾਂਦੀ ਹੈ, ਕਿਉਂਕਿ ਸਾਰੀ ਦੁਨੀਆ ਨੂੰ ਗੈਸ ਪ੍ਰੋਬਲਮ ਹੈ, ਐਸਿਡਿਟੀ ਤੇਜ਼ਾਬੀ ਮਾਦੇ ਦੀ ਪ੍ਰੋਬਲਮ ਹੈ। ਫਿਰ ਵੀ 20-25 ਮਿੰਟ ਦੇ ਵਿੱਚ ਅਸੀਂ ਤੁਹਾਡੇ ਨਾਲ ਕੋਈ ਟੌਪਿਕ ਫੜ ਲਈਦਾ, ਪਰ some people are watching first time, so just for their knowledge that we are treating each and everything by Ayurvedic way, natural way, holistic way, complementary way, without any side effect. So today also we will start some topic. Let's start about impotency. What is impotency? Impotency is mainly because of some people have the problem to maintain an erection or premature ejaculation or unable to produce the child. And my line of treatment, especially Ayurvedic, helps in people who are suffering from impotency or frigidity. A lot of people have already advertised me as that I am a sex specialist, but I never say I am any specialist. So you don't have to worry. If you are suffering from impotency, frigidity, sterility, premature ejaculation, unable to maintain the erection or unable to produce a child, my numbers are flashing continuously on the screen. Punjabi ਚ ਉਹਦਾ ਮਤਲਬ ਇਹ ਹੈ ਕਿ ਟੌਪਿਕ ਅੱਜ ਆਪਾਂ ਫੜ ਲੈਂਦੇ ਆ ਮਰਦਾਨਾ ਕਮਜ਼ੋਰੀ ਦਾ, ਫੇਰ ਦੁਬਾਰਾ ਜ਼ਿਆਦਾ, ਕਿਉਂਕਿ ਇਸ ਚੀਜ਼ ਦੀ ਡਿਮਾਂਡ ਹੈ। ਪਰ ਇਹਦੇ ਨਾਲ ਹੀ ਮੈਂ ਫੇਰ ਸਟਾਰਟ ਦੇ ਵਿੱਚ ਦੱਸਿਆ ਸੀ ਕਿ ਇਹ ਜ਼ਰੂਰੀ ਨਹੀਂ ਕਿ ਅਸੀਂ ਸਿਰਫ ਇਸੇ ਚੀਜ਼ ਦੀ ਦਵਾਈ ਦਿੰਦੇ ਆ। ਕੋਈ ਵੀ ਬਿਮਾਰੀ ਹੋਵੇ, ਜਿੱਦਾਂ ਮੈਂ ਕਈ ਬਿਮਾਰੀਆਂ ਦੇ ਨਾਮ ਲਏ। ਹੁਣ ਆਪਾਂ ਗੱਲ ਕਰੀਏ ਵੀ ਮਰਦਾਨਾ ਕਮਜ਼ੋਰੀ ਆਂਦੀ ਕਿਉਂ ਹੈ। ਦੋ ਕਾਰਨ ਇਹਦੇ, ਫਿਜ਼ੀਕਲ, ਸਾਈਕੋਲੋਜੀਕਲ। ਮੇਨਲੀ ਇੰਪੋਟੈਂਸੀ ਦਾ ਮੇਨ ਫਿਜ਼ੀਕਲ ਕਾਰਨ ਕੀ ਹੈ? ਸਪੋਜ਼ ਕਰੋ ਕਿ ਕੋਈ ਕਿਸੇ ਕਿਸਮ ਦੀ ਕਿਸੇ ਨੂੰ ਇੰਜਰੀ ਹੋ ਗਈ ਹੈ, ਔਰ ਕਿਉਂਕਿ ਮੇਨ ਹੈ ਕਿ ਪੀਨਸ ਤੇ ਬਲੱਡ ਸਪਲਾਈ ਨਾ ਜਾਣ ਦਾ ਕੀ ਕਾਰਨ ਹੈ? ਜਾਂ ਤਾਂ ਕੋਈ ਇੰਜਰੀ ਹੋ ਗਈ ਹੈ, ਜਿਹਨੂੰ ਕਹਿੰਦੇ ਨੇ ਫਿਜ਼ੀਕਲ ਦੇ ਵਿੱਚ, ਔਰ ਸ਼ੂਗਰ ਕਰਕੇ ਵੀ ਬਲੱਡ ਸਪਲਾਈ ਨਹੀਂ ਜਾਂਦੀ। ਬਲੱਡ ਸਪਲਾਈ ਪੀਨਸ ਤੇ ਆਰਟਰੀਜ਼ ਦੇ ਵਿੱਚ ਜਿਹੜਾ ਇੰਜਰੀ ਕਿਹਾ, ਦੋ ਕਾਰਨ ਉਹਦੇ ਆ। ਜਾਂ ਤਾਂ ਤੁਸੀਂ ਸਮਝੋ ਵੀ ਕਈ ਵਾਰੀ ਅਥੀਰੀਓਸਕਲੇਰੋਸਿਸ ਜਾਂ ਕੋਲੇਸਟ੍ਰੋਲ ਕਰਕੇ ਵੀ ਹਾਰਡਨਿੰਗ ਆਫ the arteries ਹੋ ਜਾਂਦੀ ਹੈ। ਹਾਰਡਨਿੰਗ ਆਫ the arteries ਦੇ ਵਿੱਚ ਭਾਵੇਂ ਉਹ ਕੋਲੇਸਟ੍ਰੋਲ ਕਰਕੇ ਹੋਵੇ, ਭਾਵੇਂ ਇੰਜਰੀ ਕਰਕੇ ਹੋਵੇ, ਜਿਹਦੇ ਕਰਕੇ ਬਲੱਡ ਸਪਲਾਈ ਲਿੰਗ ਤੇ ਨਹੀਂ ਜਾਂਦੀ ਤੇ ਸਟੈਂਡਿੰਗ ਪ੍ਰੋਬਲਮ ਆ ਜਾਂਦੀ ਹੈ। ਤਾਂ ਹੀ ਅਸੀਂ ਕਿਹਾ ਸੀ ਫਿਜ਼ੀਕਲ ਜਿਹੜੀ ਪ੍ਰੋਬਲਮ ਆਉਂਦੀ ਹੈ, ਫਿਜ਼ੀਕਲ ਦੇ ਵਿੱਚ ਇਹਦਾ ਨਾ ਕੋਈ ਇੰਜਰੀ ਹੋ ਗਈ ਹੈ ਜਾਂ ਕੋਈ ਅਥੀਰੀਓਸਕਲੇਰੋਸਿਸ ਜਾਂ ਕੋਲੇਸਟ੍ਰੋਲ ਕਰਕੇ। ਦੂਸਰਾ ਕਾਰਨ ਦੱਸਿਆ ਸੀ ਸਾਈਕੋਲੋਜੀਕਲ। ਸਾਈਕੋਲੋਜੀਕਲ ਦੇ ਵਿੱਚ ਵੀ ਕਈ ਵਾਰੀ ਕੋਈ ਸਟ੍ਰੈਸ ਹੈ, ਕੋਈ ਐਂਗਜ਼ਾਇਟੀ ਹੈ, ਕੋਈ ਡਿਪਰੈਸ਼ਨ ਹੈ, ਟੈਨਸ਼ਨ ਹੈ, ਔਰ ਉਹਦੇ ਕਰਕੇ ਵੀ ਜਦੋਂ ਸਟ੍ਰੈਸ ਹੋਵੇ, ਐਂਗਜ਼ਾਇਟੀ ਡਿਪਰੈਸ਼ਨ 'ਚ ਵੀ ਬਲੱਡ ਸਰਕੂਲੇਸ਼ਨ ਪ੍ਰੋਪਰ ਨਹੀਂ ਪਹੁੰਚਦੀ, ਇੰਪੋਟੈਂਸੀ ਦਾ ਕਾਰਨ ਇਹ ਵੀ ਹੈ। ਨਹੀਂ ਤੇ ਇੰਨੇ ਲੰਬੇ ਅਰਸੇ ਤੋਂ ਤੁਸੀਂ ਲੱਖਾਂ ਐਪੀਸੋਡ ਮੇਰੇ ਦੇਖ ਚੁੱਕੇ ਹੋ ਔਰ ਹਰ ਵਾਰੀ ਤੁਸੀਂ ਸੁਣਿਆ ਹੋਣਾ ਕਿ ਜੇ ਆਪਾਂ ਸ਼ੂਗਰ ਹੈ ਕਿਸੇ ਨੂੰ ਤੇ ਸ਼ੂਗਰ ਦੀਆਂ ਦਵਾਈਆਂ ਕਰਕੇ ਵੀ, ਭਾਵੇਂ ਉਹ ਮੈਟਫੋਰਮਿਨ, ਐਕਟੋਸ, ਜਨੀਵੀਆ, ਜੈਨੂਮੇਟ, ਇਨਸੂਲਿਨ, ਸ਼ੂਗਰ ਕਰਕੇ ਵੀ ਨਾਮਰਦਾਨਗੀ ਤੇ ਸ਼ੂਗਰ ਦੀਆਂ ਜਿੰਨੀਆਂ ਅੰਗਰੇਜ਼ੀ ਦਵਾਈਆਂ ਖਾਂਦੇ ਉਹਦੇ ਕਰਕੇ ਵੀ ਨਾਮਰਦਾਨਗੀ, ਕਾਰਨ ਕਿ ਇਹ ਦਵਾਈਆਂ ਲਿੰਗ ਤੇ ਬਲੱਡ ਸਪਲਾਈ ਨਹੀਂ ਜਾਣ ਦਿੰਦੀਆਂ। ਇਸੇ ਤਰ੍ਹਾਂ ਹੀ ਤੁਸੀਂ ਸੁਣਦੇ ਆ ਰਹੇ ਹੋ ਇੰਨੇ ਲੰਬੇ ਅਰਸੇ ਤੋਂ ਕਿ ਜੇ ਕਿਸੇ ਨੂੰ ਬਲੱਡ ਪ੍ਰੈਸ਼ਰ ਹੈ ਤੇ ਬਲੱਡ ਪ੍ਰੈਸ਼ਰ ਕਰਕੇ ਵੀ ਤੇ ਬਲੱਡ ਪ੍ਰੈਸ਼ਰ ਦੀਆਂ ਦਵਾਈਆਂ ਕਰਕੇ ਵੀ, ਇਹ ਜਿੰਨੀਆਂ ਬਲੱਡ ਪ੍ਰੈਸ਼ਰ ਦੀਆਂ ਦਵਾਈਆਂ, ਭਾਵੇਂ ਐਮਲੋਡਿਪਿਨ ਬੈਸੀਲੇਟ ਹੈ, ਹਾਈਡਰੋਕਲੋਰਥਾਇਆਜ਼ਾਈਡ ਹੈ, ਲਾਈਸਿਨੋਪ੍ਰਿਲ ਹੈ, ਲੋਸਾਰਟਿਨ ਹੈ, ਜਿੰਨੀਆਂ ਇਹ ਦਵਾਈਆਂ ਜਾਂ ਬੀਟਾ ਬਲੋਕਰ, ਭਾਵੇਂ ਕਿਸੇ ਨੂੰ ਹਾਰਟ ਅਟੈਕ ਹੈ, ਸਟੰਟ ਪਏ, ਉਹ ਇਹਨਾਂ ਕਰਕੇ ਵੀ ਲਿੰਗ ਤੇ ਬਲੱਡ ਸਪਲਾਈ ਜਾਣ ਦੀ ਪ੍ਰੋਬਲਮ ਆ ਜਾਂਦੀ ਹੈ। ਇਸੇ ਤਰ੍ਹਾਂ ਹੀ ਕੋਲੇਸਟ੍ਰੋਲ ਕਰਕੇ ਵੀ ਤੇ ਕੋਲੇਸਟ੍ਰੋਲ ਦੀਆਂ ਦਵਾਈਆਂ, ਕੋਲੇਸਟ੍ਰੋਲ ਕਰਕੇ ਵੀ ਨਾਮਰਦਾਨਗੀ, ਕੋਲੇਸਟ੍ਰੋਲ ਦੀਆਂ ਦਵਾਈਆਂ ਲਿਪੀਟੋਰ, ਜ਼ੋਕੋਰ, ਕ੍ਰਿਸਟੋਰ, ਐਟਰੋਵਾਸਟੈਟਿਨ, ਸਿਮੇਵਾਸਟੈਟਿਨ, ਫੀਨੋਫਾਈਬਰੇਟ, ਇਹ ਜਿੰਨੀਆਂ ਦਵਾਈਆਂ ਨੇ ਹਰ ਐਪੀਸੋਡ 'ਚ ਮੈਨੂੰ ਰਿਪੀਟਡਲੀ ਕਹਿਣਾ ਪੈਂਦਾ। ਇਸ ਕਰਕੇ ਹੁਣ ਤੇ ਪੁਰਾਣੀਆਂ ਗੱਲਾਂ ਹੋ ਗਈਆਂ, ਤੁਸੀਂ ਸੁਣ ਕੇ ਤੰਗ ਆ ਚੁੱਕੇ ਹੋਵੋਗੇ, ਪਰ ਫਿਰ ਵੀ ਮੈਂ ਹੈਰਾਨ ਨਾ ਕਈ ਵਾਰੀ ਕੋਈ ਨਵਾਂ ਪੇਸ਼ੈਂਟ ਆਉਂਦਾ, ਮੈਨੂੰ ਦੱਸਣਾ ਪੈਂਦਾ ਦੁਬਾਰਾ ਕਿ ਉਹਨਾਂ ਨੇ ਧਿਆਨ ਨਾਲ ਸੁਣਿਆ ਨਹੀਂ, ਕਿ ਉਹਨਾਂ ਦੀ ਮਜਬੂਰੀ ਹੈ, ਡਾਕਟਰਸ ਨੇ ਲਿਖਣੀ ਹੈ ਦਵਾਈਆਂ, ਉਹਨਾਂ ਨੂੰ ਖਾਣੀ ਪੈਂਦੀਆਂ, ਪਰ ਉਹੀ ਹੀ ਦਵਾਈਆਂ ਕਰਕੇ ਵੀ ਨਾਮਰਦਾਨਗੀ। 90% ਪੇਸ਼ੈਂਟ ਮੇਰੇ ਦੇਖੋ ਜਦੋਂ ਮੇਰੇ ਕੋਲ ਆਉਂਦੇ ਵੀ ਜਾਂ ਕਿਸੇ ਨਾਲ ਗੱਲ ਵੀ ਕਰਦੇ, ਜਿੰਨਾ ਦਵਾਈ ਜਾਂਦੀ ਵੀ ਹੈ ਨਾਮਰਦਾਨਗੀ ਦੀ, ਤੇ ਮੇਰਾ ਇਹੀ ਸਵਾਲ ਹੁੰਦਾ ਵੀ ਬੀਪੀ ਠੀਕ ਹੈ? ਔਰ ਬਹੁਤੀ ਦੁਨੀਆ ਦਾ ਕੁਦਰਤੀ ਵੀ ਬੀਪੀ ਪਹਿਲਾਂ ਹੀ ਹਾਈ ਹੁੰਦਾ।
ਲਿੰਗ ਤੇ ਵੀ ਜਦੋਂ ਬਲੱਡ ਪ੍ਰੈਸ਼ਰ ਜ਼ਿਆਦਾ ਹੋਵੇ, ਹਾਲਾਂਕਿ ਲਿੰਗ ਦੇ ਵਿੱਚ ਵੀ ਬਲੱਡ ਸਪਲਾਈ ਜਾਣਾ ਤੇ ਉਹਦਾ ਪ੍ਰੈਸ਼ਰ ਹੀ ਚਾਹੀਦਾ ਹੁੰਦਾ ਜਿਹਦੇ ਨਾਲ ਇਰੈਕਸ਼ਨ ਆਉਣੀ ਹੈ। ਸੋ ਮੇਨਲੀ ਜਿਹੜੀ ਸਟੈਂਡਿੰਗ ਦੀ ਪ੍ਰੋਬਲਮ ਹੈ, ਲਾਸ ਆਫ ਇਰੈਕਸ਼ਨ ਹੈ ਜਾਂ ਪ੍ਰੀਮੈਚੁਰ ਇਜੈਕੂਲੇਸ਼ਨ ਹੈ ਜਾਂ ਇੰਪੋਟੈਂਸੀ ਹੈ, ਦਾ ਮੇਨ ਕਾਰਨ ਇਹ ਹੀ ਕਾਰਨ ਹੈ physical, psychological, sugar, blood pressure, cholesterol, plus the medicines you are taking. Why? These medicines don't let the blood supply go to corpora cavernosa and corpora spongiosa. Those are the penile tissues where the blood supply is needed to maintain the erection. Har episode 'ਚ ਮੈਂ ਗੱਲਾਂ ਰਿਪੀਟ ਕੀਤੀਆਂ ਕਿ ਇਹ ਦਵਾਈਆਂ ਲਿੰਗ ਤੇ ਬਲੱਡ ਸਪਲਾਈ ਨਹੀਂ ਜਾਣ ਦਿੰਦੀਆਂ, ਜਿਹਦੇ ਕਰਕੇ ਮਰਦਾਨਾ ਕਮਜ਼ੋਰੀ ਆ ਜਾਂਦੀ ਹੈ। ਮਰੀਜ਼ ਦਾ ਕੋਈ ਕਸੂਰ ਨਹੀਂ ਹੁੰਦਾ, ਕਈ ਵਾਰੀ ਉਹਨਾਂ ਨੂੰ ਪਤਾ ਨਹੀਂ ਹੁੰਦਾ। ਕਈ ਵਾਰੀ ਇਸੇ ਕਰਕੇ ਕਈਆਂ ਦੇ ਡਿਵੋਰਸ ਹੋ ਜਾਂਦੇ ਆ ਜਾਂ ਕਈ ਮਿਸਅੰਡਰਸਟੈਂਡਿੰਗਸ ਹੋ ਜਾਂਦੀਆਂ, ਭਾਵੇਂ ਹਸਬੈਂਡ ਵਾਈਫ ਹੈ, ਭਾਵੇਂ ਬॉयਫ੍ਰੈਂਡ ਗਰਲਫ੍ਰੈਂਡ ਨੇ, ਲੇਕਿਨ ਕੋਈ ਚਿੰਤਾ ਵਾਲੀ ਗੱਲ ਨਹੀਂ। ਔਰ ਕੋਈ ਅੰਗਰੇਜ਼ੀ ਦਵਾਈਆਂ ਤੇ ਤੁਸੀਂ ਦੇਖੋ ਉਹਨਾਂ ਦੇ ਸਾਈਡ ਇਫੈਕਟ ਆ, ਉਹਨਾਂ ਤੋਂ ਬਚੋ। ਜੇ ਮਰਦਾਨਾ ਕਮਜ਼ੋਰੀ ਲਈ, ਸ਼ੀਘਰ ਪਤਨ ਲਈ, ਵੀਰਜ ਨੂੰ ਗਾੜਾ ਕਰਨ ਲਈ, ਬੇ ਔਲਾਦ ਜਿਹੜੇ ਉਹਨਾਂ ਲਈ ਦਵਾਈਆਂ ਬਣੀਆਂ ਤੇ ਆਯੁਰਵੈਦਿਕ। ਇੰਨੀ ਪੁਰਾਣੀ Ayurvedic is the ancient most science existing in this more than 5000 years. ਉਹਨਾਂ ਰਿਸ਼ੀਆਂ ਮੁਨੀਆਂ ਦੇ ਨੁਸਖੇ ਅੱਜ ਤੱਕ ਚੱਲਦੇ ਆ ਰਹੇ ਆ। ਥੋੜ੍ਹੀ ਜਿਹੀ ਦਵਾਈ ਦੀ ਲੋੜ ਹੁੰਦੀ ਹੈ, ਬਾਕੀ ਤੁਹਾਡੀ ਐਕਸਰਸਾਈਜ਼, ਜਿਹੜਾ ਮੈਂ ਸਟਾਰਟ 'ਤੇ ਦੱਸਿਆ ਫਿਜ਼ੀਕਲ। ਫਿਜ਼ੀਕਲ ਦੇ ਵਿੱਚ ਇੱਕ ਕਾਰਨ ਮੈਂ ਵੀ ਦੱਸਿਆ ਸੀ ਨਾ ਵੀ ਜਿੱਦਾਂ ਕੋਲੇਸਟ੍ਰੋਲ ਕਰਕੇ ਵੀ, ਇੰਜਰੀ ਕਰਕੇ ਵੀ। ਇੱਕ ਮੈਂ ਦੱਸਣਾ ਭੁੱਲ ਗਿਆ ਕਿ ਕਈ ਵਾਰੀ ਲੈਕ ਆਫ ਨਿਊਟ੍ਰੀਸ਼ਨ, ਡਾਈਟ we proper, ਜੇ ਤੁਸੀਂ ਡਾਈਟ ਦੇ ਵਿੱਚ ਜਿਹਦੇ ਵਿੱਚ ਵਿਟਾਮਿਨ ਈ ਆ ਜਾਂਦਾ, ਜ਼ਿੰਕ ਆ ਜਾਂਦਾ, B1, B5, B6, B12, ਇਹਨਾਂ ਦੀ ਕਮਜ਼ੋਰੀ ਨਾਲ ਵੀ ਇੰਪੋਟੈਂਸੀ ਆ ਜਾਂਦੀ ਹੈ। ਔਰ ਤੁਸੀਂ ਨੋਟ ਕੀਤਾ ਹੋਣਾ ਕਿ ਮੇਰੇ ਹਰ ਪ੍ਰੋਗਰਾਮ 'ਚ ਬੜੇ ਐਜੂਕੇਟਿਵ ਹੁੰਦੇ, ਮੈਡੀਕਲ ਹੁੰਦੇ, ਤੁਹਾਡੀ ਨੌਲੇਜ ਵਧਾ ਰਿਹਾ ਹੁੰਦਾ ਕਿ ਕਈਆਂ ਨੂੰ ਭਾਵੇਂ ਨਾ ਵੀ ਸਮਝ ਆਉਂਦੀ ਹੋਵੇ, ਲੇਕਿਨ RNs are watching, doctors are watching, so they can understand that I am talking medically and also telling the etiology, symptoms and causes and the suggestive treatment. ਲੇਕਿਨ ਆਯੁਰਵੈਦਿਕ 'ਚ ਕੋਈ ਚਿੰਤਾ ਨਾ ਕਰਨਾ ਜੇ ਕਿਸੇ ਦੇ ਔਲਾਦ ਨਹੀਂ ਹੁੰਦੀ ਜਾਂ ਕੋਈ ਲਾਸ ਆਫ ਇਰੈਕਸ਼ਨ ਹੈ ਜਾਂ ਪ੍ਰੀਮੈਚੁਰ ਇਜੈਕੂਲੇਸ਼ਨ ਹੈ, ਸੀਮਨ ਡੈਂਸਿਟੀ ਘੱਟ ਹੈ, ਸਪਰਮ ਕਾਊਂਟ ਘੱਟ ਹੈ, ਸਪਰਮ ਮੋਟਿਲਿਟੀ ਘੱਟ ਹੈ, ਨੋਕਟਰਨਲ ਐਮਿਸ਼ਨ ਜਿਹਨੂੰ ਕਹਿੰਦੇ ਸਪਨ ਦੋਸ਼, ਹਰ ਚੀਜ਼ ਦਾ ਸ਼ਰਤੀਆ ਇਲਾਜ ਹੈ। ਕਿਉਂਕਿ ਜਿਹੜੇ ਦੇਸੀ ਨੁਸਖੇ ਆ, ਜਿਨ੍ਹਾਂ ਦੇ ਨਾਂ ਤੱਕ ਦੱਸ ਚੁੱਕਾ ਵੀ ਸਾਲਮ ਮਿਸ਼ਰੀ, ਸਾਲਮ ਪੰਜਾ, ਸਫੇਦ ਮੁਸਲੀ, ਕਾਲੀ ਮੁਸਲੀ, ਅਸ਼ਵਗੰਧਾ, ਕੌਂਚ ਬੀਜ, ਗੋਕਸ਼ੁਰ, ਪੁਨਰਨਵਾ, ਸਵਰਨ ਭਸਮ, ਅਬਰਕ ਭਸਮ, ਲੋਹ ਭਸਮ, ਚਾਂਦੀ ਭਸਮ, ਮੁਕਤਾ ਪਿਸ਼ਟੀ, ਇੰਨੀਆਂ ਚੀਜ਼ਾਂ ਨੇ ਦੇਸੀ ਦੇ ਇਹ ਨੁਸਖੇ ਜਿਹੜੇ ਸਾਡੇ ਕੋਲੋਂ ਤੁਹਾਨੂੰ ਬਲੈਂਡ ਫਾਰਮੂਲਾ ਮਿਲਦਾ। ਜੇ ਕੋਈ ਕਵੇ ਮੈਂ ਪਾਊਡਰ ਫਾਰਮੂਲਾ ਦੇ ਸਕਦਾ, ਡ੍ਰੌਪਸ ਦੀ ਫਾਰਮ 'ਚ ਵੀ ਦੇ ਸਕਦੇ ਹਾਂ, ਕੈਪਸੂਲ ਟੈਬਲੇਟ ਵੀ ਫਾਰਮ 'ਚ, depending upon the history of each and every patient ਮੈਂ ਤੁਹਾਨੂੰ ਆਪਣਾ ਨੁਸਖਾ ਬਣਾ ਕੇ ਦੇਣਾ। ਔਰ ਸ਼ਰਤੀਆ, 100% ਸ਼ਰਤੀਆ। 80 80 ਸਾਲ ਦੇ, 90 90 ਸਾਲ ਦੇ ਬੰਦੇ ਵੀ ਅਸੀਂ ਦਿਖਾਇਆ ਉਹਨਾਂ ਨੂੰ ਰਿਜ਼ਲਟ। ਔਰ ਬਹੁਤੇ ਤੇ ਯੰਗ ਯੰਗ ਮੁੰਡਿਆਂ ਨੇ ਵੀ ਆਪਣੀ ਮਰਦਾਨਾ ਕਮਜ਼ੋਰੀ ਦਾ ਕਾਰਨ ਕੀ ਕਿ ਨਸ਼ਿਆਂ ਨਾਲ ਬਰਬਾਦ ਹੋਏ। ਨਸ਼ਾ ਕੋਈ ਵੀ ਹੋਏਗਾ, ਉਹਨੇ ਤੁਹਾਡਾ ਸੈਕਸ ਡਾਊਨ ਕਰਨਾ ਹੀ ਹੈ, ਭਾਵੇਂ ਭੰਗ ਦਾ ਨਸ਼ਾ ਤੇ ਭਾਵੇਂ ਫੀਮ ਦਾ ਤੇ ਭਾਵੇਂ ਚਰਸ ਦਾ ਤੇ ਭਾਵੇਂ ਗਾਂਜਾ ਦਾ, ਭਾਵੇਂ ਚਿੱਟਾ ਤੇ ਭਾਵੇਂ ਸ਼ਰਾਬ ਹੈ। Excess of everything is bad. Limit 'ਚ ਤੁਸੀਂ ਜੇ ਲੈ ਵੀ ਲੈਂਦੇ ਹੋ ਕੋਈ ਡਰਿੰਕ ਤੇ ਡਸਨਟ ਮੈਟਰ, ਜੇ ਤੁਸੀਂ ਉਹਦੇ ਨਾਲ ਡਾਈਟ ਪੀਂਦੇ ਹੋ ਅੱਛੀ, ਡਾਈਟ ਅੱਛੀ ਖਾਂਦੇ ਹੋ ਤਾਂ। ਡਾਈਟ ਤੋਂ ਮੇਰਾ ਮਤਲਬ ਇਹ ਹੈ ਕਿ ਤੁਹਾਡੀ ਨਿਊਟ੍ਰੀਸ਼ਨ 'ਚ ਸਾਰੇ ਵਿਟਾਮਿਨਸ ਹੋਣੇ ਚਾਹੀਦੇ ਆ, ਵਿਟਾਮਿਨ E ਵੀ, B1, B5, B6, B12, zinc, ਇਹ ਜ਼ਰੂਰੀ ਹੋਣੇ ਚਾਹੀਦੇ ਆ, ਜਿਹੜੇ ਤੁਹਾਨੂੰ ਡਾਈਟ ਰਸਤੇ ਵੀ ਮਿਲ ਜਾਂਦੇ। ਠੀਕ ਆ, ਵੈਜੀਟੇਰੀਅਨ ਡਾਈਟ ਬਹੁਤ ਅੱਛੀ ਡਾਈਟ ਹੈ। ਜੇ ਨਾਨ ਵੈਜ ਖਾਂਦੇ ਤੁਸੀਂ, ਠੀਕ ਹੈ, ਚਿਕਨ ਲੈ ਲਓ, ਫਿਸ਼ ਲੈ ਲਓ। ਜੇ ਡਰਿੰਕ ਬਹੁਤ ਜ਼ਿਆਦਾ ਕਰਦੇ ਹੋ ਤਾਂ ਉਹਨੂੰ ਤੁਸੀਂ ਡਰਿੰਕ ਦੀ ਕਪੈਸਿਟੀ ਘਟਾ ਦਿਓ, ਇੱਕ ਜਾਂ ਦੋ ਪੈਗ ਲਓ ਤੇ try to take it with the vitaminaceous and the proteinaceous diet, ਕਿਉਂਕਿ ਜੇ ਤੁਸੀਂ ਇੱਕ ਦੋ ਪੈਗ ਲੈਂਦੇ ਹੋ, ਉਹਨੂੰ ਖੁਰਾਕ ਦੇ ਦਿੰਦੇ ਹੋ, ਭਾਵੇਂ ਸੈਲਡ ਦਿਓ, ਫਰੂਟ ਦਿਓ, ਜੇ ਨਾਨ ਵੈਜ ਤੇ ਨਾਨ ਵੈਜ ਖਾ ਲਓ, ਲੇਕਿਨ ਉਹਦੇ ਨਾਲ ਤੁਹਾਡਾ ਕੋਈ ਨੁਕਸਾਨ ਨਹੀਂ। ਜ਼ਿਆਦਾ ਦਾਰੂ ਪੀਣ ਨਾਲ ਇੰਪੋਟੈਂਸੀ ਹੋਣੀ ਹੈ ਐਕਸੈਸ ਦੇ ਵਿੱਚ। ਜਿਹੜੇ ਲੋਕ ਲਗਾਤਾਰ ਪੀਂਦੇ ਰਹਿੰਦੇ ਆ, ਠੀਕ ਹੈ, ਸਟਾਰਟਿੰਗ ਤੁਸੀਂ ਡਰਿੰਕ ਕਰਦੇ ਹੋ ਟੂ ਅਵੋਇਡ ਪ੍ਰੀਮੈਚੁਰ ਇਜੈਕੂਲੇਸ਼ਨ, ਥੋੜੀ ਦੇਰ ਅਸਰ ਰਹੇਗਾ, ਲੇਕਿਨ ਉਹੀ ਡਰਿੰਕ ਬਾਅਦ ਦੇ ਵਿੱਚ ਇੰਪੋਟੈਂਸੀ ਕਰ ਲੇ। ਇਸੇ ਤਰ੍ਹਾਂ ਹੀ ਗਲਤੀਆਂ ਨਾਲ ਕਈ ਪੇਸ਼ੈਂਟ ਵਿਆਗਰਾ, ਸਿਆਲਿਸ, ਲਵਿਟਰਾ ਦਵਾਈਆਂ ਖਾਂਦੇ, ਦਿਮਾਗ ਫਟ ਜਾਂਦਾ, ਡੈਥ ਹੋ ਜਾਂਦੀ ਆ। ਕਾਰਨ ਕੀ ਹੈ ਕਿ ਕਈ ਵਾਰੀ ਕਿਉਂਕਿ ਉਹਦੇ ਨਾਲ ਉੱਥੇ ਬਲੱਡ ਸਪਲਾਈ ਆਉਂਦੀ ਹੈ। ਇੱਕ ਗੱਲ ਯਾਦ ਰੱਖਣਾ, ਬਹੁਤ ਰਿਸਕ ਹੈ ਇਹਦੇ 'ਚ। ਕਾਰਨ ਕੀ ਹੈ ਕਿ ਇੱਕ ਵਾਰੀ ਕਿਤੇ ਲਿੰਗ ਦੀ ਨਾੜੀ ਦੇ ਵਿੱਚ ਬਲੱਡ ਦਾ ਕਲੌਟ ਜੰਮ ਗਿਆ ਤੇ ਲਿੰਗ ਕੱਟਣਾ ਪੈਣਾ, ਜਦ ਕਿ ਇਹ ਕੋਈ ਸੌਖਾ ਨਹੀਂ, ਐਡੀ ਜਲਦੀ ਨਹੀਂ ਹੁੰਦਾ, ਹਜ਼ਾਰਾਂ ਚੋਂ ਇੱਕ ਨੂੰ ਹੁੰਦਾ, ਬਹੁਤ ਘੱਟ ਕਿਤੇ। ਉਹਦਾ ਕਾਰਨ ਕੀ ਹੈ ਕਿ ਗਲਤੀਆਂ ਕਰਦੇ ਆ ਆਪਣੀ ਐਕਸਾਈਟਮੈਂਟ ਨੂੰ ਵਧਾਉਣ ਲਈ ਜਾਂ ਆਪਣੇ ਬਹੁਤਾ ਇੰਜੋਏ ਕਰਨ ਲਈ 50 ਮਿਲੀਗ੍ਰਾਮ ਦੀ, ਫਿਰ 100 ਦੀ, ਫਿਰ 2-200 ਮਿਲੀਗ੍ਰਾਮ ਦੀ ਗੋਲੀ ਖਾਂਦੇ ਵਿਆਗਰਾ ਦੀ। ਉੱਥੇ ਸਮਝੋ ਕਿ ਟੋਟਲੀ ਰਿਸਕ ਹੈ ਲਾਈਫ ਦਾ। ਇੱਕ ਵਾਰੀ ਬਲੱਡ ਕਲੌਟ ਅੰਦਰ ਜੰਮ ਗਿਆ ਤੇ ਜਾਂ ਤੇ ਲਿੰਗ ਕੱਟਣਾ ਪਏਗਾ, ਨਹੀਂ ਤੇ ਉਹਦਾ ਕੋਈ ਇਲਾਜ ਨਹੀਂ। I am giving you the warnings. ਇਹ ਯੰਗ ਯੰਗ ਮੁੰਡੇ ਜਿਹੜੇ ਤੁਸੀਂ ਵਿਆਗਰਾ ਜਾਂ ਸਿਆਲਿਸ ਜਾਂ ਲਵਿਟਰਾ ਖਾਣ ਵਾਲੇ ਆ, ਉਹ ਬਾਅਦ ਦੇ ਵਿੱਚ ਸਮਝੋ ਟੋਟਲੀ ਇੰਪੋਟੈਂਟ ਹੋ ਜਾਂਦੇ, ਕਿਉਂਕਿ ਸ਼ੁਰੂ ਸ਼ੁਰੂ 'ਚ ਤੁਹਾਨੂੰ ਉਹ ਦਵਾਈ ਅਸਰ ਕਰਦੀ ਆ, ਤੁਹਾਡਾ ਕੰਮ ਹੋ ਜਾਂਦਾ, ਪਰ ਪਹਿਲਾਂ 25 ਮਿਲੀਗ੍ਰਾਮ ਦੀ ਅਸਰ ਕਰੇਗੀ, ਮੁੜ ਕੇ ਫਿਰ 50 ਦੀ, 50 ਦੀ ਵੀ ਨਹੀਂ ਕਰੇਗੀ, ਫਿਰ 100 ਦੀ, 100 ਦੀ ਵੀ ਨਹੀਂ, ਹੌਲੀ ਹੌਲੀ। ਇਹੋ ਜਿਹੇ ਬੰਦੇ ਜਿਨ੍ਹਾਂ ਨੇ ਇੰਨੀ ਇੰਨੀ ਸਟਰੋਂਗ ਦਵਾਈ ਵਿਆਗਰਾ 100 100 200 200 ਮਿਲੀਗ੍ਰਾਮ ਖਾਂਦੇ, ਉਹਨਾਂ ਨੂੰ ਫਿਰ ਦੇਸੀ ਦਵਾਈ ਕਿੱਥੇ ਅਸਰ ਕਰੇਗੀ? ਜੇ ਕਰੇਗੀ ਤਾਂ ਟਾਈਮ ਲੱਗੇਗਾ। But for your knowledge, I am showing the results with my own preparations within week. ਅਸੀਂ ਕਹੀਦਾ ਵੀ ਹਫਤੇ ਤੱਕ ਵੀ ਅਸੀਂ ਰਿਜ਼ਲਟ ਦਿਖਾ ਸਕਦੇ ਹਾਂ, ਪਰ ਇਹ ਦੇਖਣਾ ਹੈ ਕਿ ਤੁਸੀਂ ਦਵਾਈ ਵੀ ਉਸ ਤਰ੍ਹਾਂ ਖਾਣੀ ਪੈਣੀ ਹੈ। ਜਿੰਨਾ ਗੁੜ ਪਾਓਗੇ, ਉਨਾ ਹੀ ਮਿੱਠਾ ਹੋਣਾ। ਇਹ ਟੌਪਿਕ ਫਿਰ ਤੁਹਾਨੂੰ ਇਸ ਕਰਕੇ ਜ਼ਿਆਦਾ ਫੜਿਆ ਕਿ ਤੁਹਾਡੀ ਡਿਮਾਂਡ ਇੱਧਰ ਜ਼ਿਆਦਾ, ਜਦ ਕਿ ਕਈ ਵਾਰੀ ਕਿਉਂਕਿ ਫੈਮਿਲੀ ਸ਼ੋਅ ਹੈ, ਮੇਰਾ ਦਿਲ ਨਹੀਂ ਕਰਦਾ ਇਸ ਟੌਪਿਕ ਤੇ ਜ਼ਿਆਦਾ ਕਰਨ ਦੀ ਗੱਲ, ਪਰ ਤੁਹਾਡੀ ਡਿਮਾਂਡ ਆਉਂਦੀ ਹੈ, ਇਸ ਕਰਕੇ ਤੁਸੀਂ wherever you are in the world, doesn't matter you are in America, Australia, England, Canada, Germany, ਦੁਨੀਆ ਦੇ ਕਿਸੇ ਕਾਰਨਰ 'ਚ ਵੀ ਬੈਠੇ ਹੋ, ਤੁਸੀਂ ਮੇਰੇ ਨਾਲ ਪੰਜਾਬੀ 'ਚ, ਹਿੰਦੀ 'ਚ, ਉਰਦੂ 'ਚ, ਇੰਗਲਿਸ਼, ਜਿੱਦਾਂ ਮਰਜ਼ੀ ਗੱਲ ਕਰੋ। All you have to tell me your history, don't have to hide anything. ਕੋਈ ਅਸੀਂ ਉਹ ਸਸਤੀਆਂ ਚੀਜ਼ਾਂ ਨਹੀਂ ਦਿੰਦੇ, ਲੋਕੀ ਖਾਂਦੇ ਓਵਰ ਦੀ ਕਾਊਂਟਰ ਕਈ ਚੀਜ਼ਾਂ ਮਿਲਦੀਆਂ, ਲੇਕਿਨ ਉਹਦੇ ਨਾਲ ਫਿਰ ਸਿਰ ਭਾਰਾ ਹੋ ਜਾਂਦਾ, ਫਿਰ ਨੀਂਦ ਡਿਸਟਰਬ ਹੋ ਜਾਂਦੀ ਹੈ। ਕਿੰਨੇ ਸਾਈਡ ਇਫੈਕਟ ਨੇ। ਬੜੀਆਂ ਕੰਪਨੀਆਂ ਨੇ ਗੰਦ ਬਲਾ ਬਣਾ ਬਣਾ ਕੇ ਤੁਹਾਨੂੰ ਦਿੱਤਾ ਹੋਇਆ। ਦੇਸੀ ਦਵਾਈ ਮੇਰੇ ਤੋਂ ਹਜ਼ਾਰਾਂ ਅੱਛੇ ਆਯੁਰਵੈਦਿਕ ਡਾਕਟਰ ਹੈਗੇ ਨੇ, ਅੱਛੇ ਹਕੀਮ, ਅੱਛੇ ਵੈਦ ਹੈਗੇ ਨੇ, ਉਹਨਾਂ ਨੂੰ ਕੰਸਲਟ ਕਰੋ। ਇਹਨਾਂ ਚੀਜ਼ਾਂ ਨੂੰ ਜਿੱਥੇ ਵੀ ਦੁਨੀਆ 'ਚ ਬੈਠੇ ਹੋ ਤਾਂ ਕਿਸੇ ਦੇਸੀ ਹਕੀਮ ਕੋਲ ਦਵਾਈ ਲਓ। ਇਸੇ ਕਰਕੇ ਤੁਸੀਂ ਮੇਰੇ ਕੋਲ ਪ੍ਰੋਗਰਾਮ 'ਚ ਨੋਟ ਕਰਦੇ ਹੋ ਕਿ ਮੇਰਾ ਆਯੁਰਵੈਦਿਕ ਸੈਂਟਰ ਹੈ, ਆਯੁਰਵੈਦਿਕ ਦਵਾਈਆਂ ਨੇ। ਮੇਰੇ ਕੋਲ ਹਰ ਫਾਰਮੇਸੀ ਦੀਆਂ, ਹਰ ਕੰਪਨੀ ਦੀਆਂ ਦਵਾਈਆਂ ਹੁੰਦੀਆਂ, ਸਾਡੀਆਂ ਆਪਣੀਆਂ ਦਵਾਈਆਂ ਵੱਖਰੀਆਂ ਬਣੀਆਂ ਹੁੰਦੀਆਂ। RK holistic health centre ਚੋਂ ਜੇ ਦਵਾਈ ਮਿਲੇਗੀ, ਪਿਓਰ ਮਿਲੇਗੀ, ਨੈਚੁਰਲ ਮਿਲੇਗੀ, ਆਯੁਰਵੈਦਿਕ ਮਿਲੇਗੀ। ਜੇ ਕੰਪਲੀਮੈਂਟਰੀ ਆਲਟਰਨੇਟਿਵ ਮੈਡੀਸਨ ਜਾਂ ਨੈਚੁਰਲ ਮਿਲੇਗੀ, ਉਹ ਵੀ ਮੇਡ ਇਨ ਅਮਰੀਕਾ। ਆਯੁਰਵੈਦਿਕ ਦਵਾਈਆਂ ਮੇਡ ਇਨ ਅਮਰੀਕਾ, ਹੋਮੋਪੈਥਿਕ ਦਵਾਈਆਂ ਮੇਡ ਇਨ ਅਮਰੀਕਾ, ਨੈਚੁਰਲ ਦਵਾਈਆਂ ਮੇਡ ਇਨ ਅਮਰੀਕਾ। ਮੇਰੇ ਹਰ ਸੈਂਟਰ 'ਚ ਤੁਹਾਨੂੰ ਨਜ਼ਰ ਆਏਗੀ ਆਯੁਰਵੈਦਿਕ ਤੇ ਨੈਚੁਰਲ ਤੇ ਹਰਬਲ ਤੇ ਪਿਓਰ ਆਯੁਰਵੈਦਿਕ। ਭਾਵੇਂ ਤੁਸੀਂ ਲਿਕੁਇਡ ਫਾਰਮ ਚ ਲਓ, ਪਾਊਡਰ ਫਾਰਮ ਚ ਲਓ। ਸ਼ੂਗਰ ਦੀ ਦਵਾਈ ਭਾਵੇਂ ਟਾਈਪ 1 ਹੈ, ਭਾਵੇਂ ਟਾਈਪ 2 ਹੈ, ਇਨਸੂਲਿਨ ਤੋਂ ਛੁਡਾਤਾ। ਮੇਰਾ ਸ਼ੂਗਰ ਦਾ ਫਾਰਮੂਲਾ ਪਾਊਡਰ ਦਾ ਇੰਨਾ ਕੁ ਮਸ਼ਹੂਰ ਹੋ ਗਿਆ, ਕੱਲੇ ਪਾਊਡਰ ਦੇ ਸ਼ੂਗਰ ਦੇ ਫਾਰਮੂਲੇ ਦੇ ਨਾਲ। ਔਰ ਫਿਰ ਇੱਕ ਯਾਦ ਰੱਖਣਾ, ਇੰਨੇ ਲੰਬੇ ਅਰਸੇ ਤੋਂ ਤੁਸੀਂ ਮੇਰੇ ਪ੍ਰੋਗਰਾਮ ਦੇਖਦੇ ਰਹੇ, ਐਵਰੀ ਟਾਈਮ ਆਮ ਸੇਇੰਗ ਕਿ ਆਯੁਰਵੈਦਿਕ ਫਾਰਮੂਲਾ ਦਵਾਈ ਇੱਕ ਚੀਜ਼ ਦੀ ਦਵਾਂਗੇ 10 ਫਾਇਦੇ ਨਾਲ। ਕਾਰਨ ਕੀ? ਹਰ ਦੇਸੀ ਦਵਾਈ ਜੇ ਸ਼ੂਗਰ ਦੀ ਦੇ ਰਹੇ ਤਾਂ ਵੀ ਸੈਕਸ ਵੱਲ ਫਾਇਦਾ, ਜੇ ਬਲੱਡ ਪ੍ਰੈਸ਼ਰ ਦੀ ਦੇ ਰਹੇ ਤਾਂ ਵੀ ਮਰਦਾਨਾ ਤਾਕਤ ਵੱਲ ਫਾਇਦਾ, ਜੇ ਕੋਲੇਸਟ੍ਰੋਲ ਵੀ ਦੇ ਰਹੇ ਤਾਂ ਵੀ ਮਰਦਾਨਾ ਤਾਕਤ ਵੱਲ ਫਾਇਦਾ। ਕਾਰਨ ਕੀ? ਕਿ ਇਹ ਆਯੁਰਵੈਦਿਕ ਦਵਾਈਆਂ ਦੇ ਬਲੈਂਡ ਫਾਰਮੂਲੇ ਹੁੰਦੇ ਨੇ, ਜਿਨ੍ਹਾਂ ਵਿੱਚ ਹੋ ਸਕਦਾ ਮੁਸਲੀ ਵੀ ਹੋਵੇ, ਸ਼ਿਲਾਜੀਤ ਵੀ ਹੋਵੇ, ਮੇਥੀ ਵੀ ਹੋਵੇ, ਗੋਕਸ਼ਰ ਵੀ ਹੋਵੇ, ਪੁਨਰਨਵਾ ਵੀ ਹੋਵੇ। ਉਹ ਦਵਾਈਆਂ ਨਾਲੇ ਬਲੱਡ ਪ੍ਰੈਸ਼ਰ ਵੱਲ ਫਾਇਦਾ ਕਰ ਰਹੀਆਂ, ਨਾਲੇ ਸੈਕਸੁਅਲ ਟੌਨਿਕ।
ਇਸੇ ਤਰ੍ਹਾਂ ਹੀ ਜੇ ਸਮਝੋ ਕੋਈ ਸ਼ੂਗਰ ਦੀ ਦਵਾਈ ਆ, ਜਿੱਦਾਂ ਮੇਥੀ ਵੀ ਉਹਦੇ ਨਾਲ ਹੈ, ਫਿਰ ਸਿਨਾਮੋਨ ਵੀ ਹੈ, ਕੋਲੇਸਟ੍ਰੋਲ ਵੀ ਫਾਇਦਾ ਕਰ ਰਹੀ ਹੈ ਔਰ ਮਰਦਾਨਾ ਤਾਕਤ ਵਾਲੀ ਫਾਇਦਾ ਕਰ ਰਹੀ ਹੈ। ਇਸੇ ਤਰ੍ਹਾਂ ਹੀ ਜੇ ਬਲੱਡ ਪ੍ਰੈਸ਼ਰ ਦੀ ਦਵਾਈ ਹੈ, ਭਾਵੇਂ ਉਹਦੇ ਚ ਅਸ਼ਵਗੰਧਾ ਹੈ, ਗੋਕਸ਼ੁਰ ਹੈ, ਪੁਨਰਨਵਾ ਹੈ, ਕੌਂਚ ਬੀਜ ਹੈ, ਰਾਓਵਲਫੀਆ ਸਰਪੈਂਟਾਈਨਾ, ਵਿਦੇਨੀਆ ਸੋਮਨੀਫੈਰਾ, ਮਿਊਕਿਨਾ ਪ੍ਰੂਰੀਅਨਸ, ਇਹ ਚੀਜ਼ਾਂ ਫਿਰ ਐਫਰੋਡਾਇਸਿਕ, ਮਤਲਬ ਬਲੱਡ ਪ੍ਰੈਸ਼ਰ ਵੱਲ ਵੀ ਫਾਇਦਾ, ਸੈਕਸ ਵੱਲ ਵੀ ਫਾਇਦਾ। ਸੋ ਪਿਆਰੇ ਦਰਸ਼ਕੋ, ਜਿੱਥੋਂ ਵੀ ਖਾਓ ਮਰਦਾਨਾ ਕਮਜ਼ੋਰੀ ਦੀ ਦਵਾਈ ਆਲ ਓਵਰ ਦੀ ਵਰਲਡ ਖਾਓ ਤੇ ਆਯੁਰਵੈਦਿਕ, ਕਿਸੇ ਕੁਆਲੀਫਾਈਡ ਹਕੀਮ, ਵੈਦ, ਡਾਕਟਰ ਕੋਲ ਜਿੱਥੋਂ ਵੀ ਖਾਣੀ ਹੈ ਆਯੁਰਵੈਦਿਕ ਫਾਰਮੂਲੇ। ਹੁਣ ਤਾਂ ਬੜੇ ਬੜੇ ਐਮਡੀ ਸਪੈਸ਼ਲਿਸਟ ਡਾਕਟਰ ਆਪ ਕਹਿੰਦੇ ਆ ਕਿ ਬੈਟਰ ਤੇ ਇਹੀ ਹੈ ਜੀ ਤੁਸੀਂ ਕੋਈ ਹਰਬਲ ਫਾਰਮੂਲਾ ਲਓ। ਕਾਰਨ ਇਹ ਹੈ ਕਿ ਅੰਗਰੇਜ਼ੀ ਦਵਾਈ ਜੇ ਸ਼ੁਰੂ ਕਰ ਲਈ, ਉਹ ਸਾਰੀ ਉਮਰ ਖਾਣੀ ਪੈਣੀ ਹੈ। ਕਿੰਨੀ ਦੁਨੀਆ ਨੂੰ ਸ਼ੂਗਰ ਦੀ ਵੀ ਹੈ, ਨਾਲੇ ਖਾਰਿਸ਼ ਹੈ। ਕਾਰਨ ਕਿ ਉਹ ਜਿਹੜੀਆਂ ਦਵਾਈਆਂ ਖਾ ਰਹੇ ਉਹਦਾ ਸਾਈਡ ਇਫੈਕਟ। ਕਿਸੇ ਨੂੰ ਨਾਲ ਲੂਜ਼ ਮੋਸ਼ਨ ਆਈ ਜਾ ਰਹੇ, ਉਹਨਾਂ ਨੂੰ ਪਤਾ ਹੀ ਨਹੀਂ ਕਿ ਜਿਹੜੀਆਂ ਮੈਂ ਦਵਾਈਆਂ ਖਾ ਰਿਹਾ। ਹੁਣ ਮੈਨੂੰ ਕਿੰਨੇ ਦਵਾਈਆਂ ਮੈਂ ਭੇਜੀਆਂ ਪਿੱਛੇ ਕਈਆਂ ਨੂੰ, ਕਿੰਨਾ ਚਿਰ ਹੋ ਗਿਆ, ਵਿਚਾਰੇ ਕਹਿੰਦੇ ਜੀ ਤਿੰਨ ਤਿੰਨ ਚਾਰ ਚਾਰ ਵਾਰੀ ਲੈਟਰਿਨ ਸਵੇਰੇ ਵੀ ਆਉਂਦੀ, ਰਾਤੀ ਵੀ ਆਉਂਦੀ। ਉਹਨਾਂ ਨੂੰ ਪਤਾ ਹੀ ਨਹੀਂ ਕਿ ਉਹ ਇਨਫੈਕਸ਼ਨ ਦੇ ਲਈ ਐਂਟੀਬਾਇਓਟਿਕ ਖਾ ਰਹੇ ਆ, ਉਹ ਐਂਟੀਬਾਇਓਟਿਕ ਦੇ ਸਾਈਡ ਇਫੈਕਟ ਕਰਕੇ, ਜਦ ਕਿ ਐਂਟੀਬਾਇਓਟਿਕ ਕੋਈ 5-7 ਦਿਨ ਤੋਂ ਜ਼ਿਆਦਾ ਖਾਣ ਦੀ ਲੋੜ ਨਹੀਂ ਹੁੰਦੀ। ਮੇਰਾ ਸਗੋਂ ਐਲੋਪੈਥੀ ਦਾ ਐਕਸਪੀਰੀਅੰਸ ਜ਼ਿਆਦਾ, ਬਟ ਅਮਰੀਕਾ 'ਚ ਮੈਨੂੰ 30 31 ਸਾਲ ਤੋਂ ਮੈਂ ਜੇ ਟਰੀਟਮੈਂਟ ਕਰ ਰਿਹਾ ਤੇ ਸਿਰਫ ਨੈਚੁਰਲ ਵੇ ਨਾਲ, ਆਯੁਰਵੈਦਿਕ ਵੇ ਨਾਲ, ਹਰਬਲ ਵੇ ਨਾਲ, ਕਿ ਮੇਰੀ ਕੁਆਲੀਫਿਕੇਸ਼ਨ ਉਸ ਪ੍ਰਭੂ ਦੀ ਕਿਰਪਾ ਨਾਲ ਦੋਨੋਂ ਬੰਨੇ ਸੀ। ਸੋ ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਜੇ ਕਿਸੇ ਕਿਸਮ ਦੀ ਵੀ ਪ੍ਰੋਬਲਮ ਹੈ, ਭਾਵੇਂ ਤੁਹਾਨੂੰ ਕੋਈ ਅਲਰਜੀ ਦੀ ਹੈ, ਸਕਿਨ ਦੀ ਹੈ, ਬਾਡੀ ਦੇ ਵਿੱਚ ਕੋਈ ਸਿਸਟਮ ਤੁਹਾਡਾ skeletal system, endocrine system, circulatory system, digestive system, respiratory system, ਹਰ ਬਿਮਾਰੀ ਦਾ ਇਲਾਜ ਦੇਸੀ, ਆਯੁਰਵੈਦਿਕ, ਹਰਬਲ, ਪਿਓਰ, ਆਰਗੈਨਿਕ। ਕੋਈ ਸਸਤੀਆਂ ਚੀਜ਼ਾਂ ਨਹੀਂ ਅਸੀਂ ਦਿੰਦੇ, ਹਲਕੇ ਫਾਰਮੂਲੇ ਨਹੀਂ ਅਸੀਂ ਦਿੰਦੇ। ਕਿੰਨੀ ਦੁਨੀਆ ਨੂੰ ਐਸਿਡਿਟੀ ਹੈ, ਸਾਰੇ ਓਮਪ੍ਰਾਜ਼ੋਲ ਖਾ ਰਹੇ ਆ, ਪ੍ਰੋਟੋਨਿਕਸ ਖਾ ਰਹੇ ਆ। ਜਿਹੜੇ ਪਿਛਲੇ ਹਫ਼ਤਿਆਂ 'ਚ ਤੁਸੀਂ ਦੇਖਿਆ ਮੇਰਾ ਕਿੰਨੀ ਦੁਨੀਆ ਨੂੰ ਦਵਾਈ ਗਈ ਇਸ ਚੀਜ਼ ਦੀ। ਰੈਸਪੀਰੇਟਰੀ ਪ੍ਰੋਬਲਮ ਕਿੰਨਿਆਂ ਨੂੰ ਆ, ਜਰਾ ਕਿ ਦੇਖੋ ਮੌਸਮ ਬਦਲਦਾ, ਸਾਰਿਆਂ ਨੂੰ ਅਪਰ ਰੈਸਪੀਰੇਟਰੀ ਟਰੈਕਟ ਇਨਫੈਕਸ਼ਨ ਹੁੰਦੀ ਹੈ, ਕੋਈ ਇਨਫਲੂਐਂਜ਼ਾ ਹੋਵੇ, ਕੋਲਡ ਹੋਵੇ, ਫਲੂ ਹੋਵੇ, ਵਾਇਰਲ ਪ੍ਰੋਬਲਮ ਹੋਵੇ। ਵੈਕਸੀਨੇਸ਼ਨ ਤੱਕ ਅਸੀਂ ਕਹਿੰਦੇ ਕੋਈ ਲਵਾਉਣ ਦੀ ਲੋੜ ਨਹੀਂ। ਦਮੇ ਤੱਕ ਦਾ ਇਲਾਜ, bronchitis, bronchiectasis, pneumonia, asthma, asthmatic bronchitis, heart problem ਹੈ, ਹਾਰਟ ਐਨਲਾਰਜਮੈਂਟ ਆ, ਹਾਰਟ ਪੂਰਾ ਪੰਪ ਨਹੀਂ ਕਰ ਰਿਹਾ, ਸਾਡੀ ਕੋਸ਼ਿਸ਼ ਹੁੰਦੀ ਕਿ ਤੁਹਾਨੂੰ ਸਰਜਰੀ ਤੋਂ ਬਚਾਇਆ ਜਾਏ। ਕਿਡਨੀ ਸਟੋਨਸ ਵਾਲੇ ਨੂੰ ਅਸੀਂ ਕਿਹਾ ਕੋਈ ਸਰਜਰੀ ਕਰਾਉਣ ਦੀ ਲੋੜ ਨਹੀਂ, ਕਿਡਨੀ ਸਟੋਨਸ ਪੱਥਰੀ ਦੇਸੀ ਦਵਾਈ ਨਾਲ ਕੱਢਤੀ। ਗਾਲ ਬਲੈਡਰ ਸਟੋਨਸ ਕੋਈ ਲੋੜ ਨਹੀਂ ਸਰਜਰੀ ਕਰਾਉਣ ਦੀ, ਨਹੀਂ ਤਾਂ ਉਹਨਾਂ ਨੇ ਗਾਲ ਬਲੈਡਰ ਕੱਢ ਦੇਣਾ, ਪਿੱਤਾ ਕੱਢ ਦੇਣਾ, ਸਾਰੀ ਉਮਰ ਤਲਿਆ ਮਲਿਆ ਨਹੀਂ ਖਾ ਸਕਦੇ, ਗੈਸ ਰਹਿਣੀ ਫਿਰ ਬਾਰ-ਬਾਰ। ਕਬਜ਼ ਦੇਖੋ ਕਿੰਨੀ ਦੁਨੀਆ ਨੂੰ ਪ੍ਰੋਬਲਮ ਹੈ ਕਬਜ਼।
ਕਿੰਨਾ ਸੌਖਾ ਇਲਾਜ ਹੈ। ਬਹੁਤੇ ਨੁਸਖੇ ਤੇ ਮੈਂ ਕਹਿੰਦਾ ਜਦੋਂ ਮੈਂ ਦੱਸਦਾ ਤੁਸੀਂ ਘਰ ਬੈਠੇ, ਇਸ ਕਰਕੇ ਜਦੋਂ ਦਵਾਈ ਮੰਗਾਓ ਕੋਈ ਨੁਸਖੇ ਦੱਸ ਦਈਦੇ, ਉਸ ਵੇਲੇ ਸਾਰਾ ਕੁਝ 20-25 ਮਿੰਟ 'ਚ ਨਹੀਂ ਦੱਸਿਆ ਜਾਂਦਾ, ਨਹੀਂ ਤੇ ਇੰਨੇ ਸਾਲਾਂ ਤੋਂ ਅਸੀਂ ਇੰਨੇ ਨੁਸਖੇ ਦੱਸਦੇ ਆ ਰਹੇ ਹਾਂ। ਕਈ ਨੁਸਖਿਆਂ ਨਾਲ ਹੀ ਤੁਸੀਂ ਘਰ ਬੈਠੇ ਤਿਆਰ ਕਰਕੇ ਬਿਨਾਂ ਦਵਾਈ ਤੋਂ ਠੀਕ ਕਰ ਲਏ, ਭਾਵੇਂ ਉਹ ਕਬਜ਼ ਹੈ, ਡਾਇਰੀਆ ਹੋਵੇ, ਡਾਇਸੈਂਟਰੀ ਹੋਵੇ ਜਿਹਨੂੰ ਪੇਚਸ਼ ਕਹਿੰਦੇ ਆ, ਲੈਟਰਿਨ ਨਾਲ ਬਲੱਡ ਆਉਂਦਾ ਹੋਵੇ, ਅਲਸਰੇਟਿਵ ਕੋਲਾਈਟਸ ਹੋਵੇ, ਬਵਾਸੀਰ ਹੋਵੇ, ਹਰ ਬਿਮਾਰੀ ਦਾ ਇਲਾਜ ਹੈ ਤੇ ਆਯੁਰਵੈਦਿਕ ਹੈ ਤੇ ਨੈਚੁਰਲ। ਮੇਰੇ ਦੋਨੇ ਨੰਬਰ ਤੁਸੀਂ ਸੇਵ ਕਰਕੇ ਰੱਖੋ। 7182165137 ਮੇਰਾ ਸੈੱਲ ਨੰਬਰ ਹੈ, ਭਾਵੇਂ WhatsApp ਤੇ ਕਰੋ, ਰੈਗੂਲਰ ਕਰੋ, ਆਲ ਓਵਰ ਦੀ ਵਰਲਡ ਤੇ ਜਿੱਥੋਂ ਮਰਜ਼ੀ ਕਰ ਸਕਦੇ ਹੋ। ਹਰ ਕੰਟਰੀ ਦਾ ਕੋਡ ਅਲੱਗ ਤੁਸੀਂ ਆਪਣਾ ਲਾਣਾ ਹੈ। 7188495859 ਜਿਹੜਾ ਆਫਿਸ ਦਾ ਲੈਂਡਲਾਈਨ ਨੰਬਰ ਹੈ, ਉਹਦੇ ਤੇ ਮੈਸੇਜ ਨਹੀਂ ਤੁਸੀਂ ਕਰ ਸਕਦੇ। ਨਹੀਂ ਤੇ ਤੁਸੀਂ ਦੇਖੋ ਥੱਲੇ ਮੇਰਾ ਈਮੇਲ ਵੀ ਲਿਖਿਆ ਆ ਰਿਹਾ। ਆਪਣੀ ਕੋਈ ਰਿਪੋਰਟ ਭੇਜਣੀ, ਗੱਲ ਕਰਨੀ, ਈਮੇਲ ਕਰ ਸਕਦੇ ਹੋ, ਪਰ ਪਹਿਲਾਂ ਕਾਲ ਕਰੋ। ਕੰਸਲਟੇਸ਼ਨ ਫ੍ਰੀ, ਪਰ ਦਵਾਈ ਨਹੀਂ ਫ੍ਰੀ। ਦਵਾਈ ਘਰ ਬੈਠੇ ਪਹੁੰਚਾਉਣਾ ਸਾਡਾ ਕੰਮ ਹੈ। ਕੈਨੇਡਾ ਵਾਲਿਆਂ ਨੂੰ ਹਫਤਾ 2 ਹਫਤੇ ਵੱਧ ਤੋਂ ਵੱਧ, ਇੰਗਲੈਂਡ ਵੀ ਇੰਨੇ ਹਫਤੇ 'ਚ ਮਿਲ ਜਾਂਦੀ ਹੈ, ਜਰਮਨ, ਆਸਟ੍ਰੇਲੀਆ ਭਾਵੇਂ ਟਾਈਮ ਲੱਗਦਾ ਹੋਵੇ। ਜਿਹੜਾ ਟਾਈਮ ਲੱਗਦਾ ਸਿਰਫ ਕਸਟਮ ਵਾਲੇ ਲਾਉਂਦੇ, ਅਸੀਂ ਨਹੀਂ ਲਾਉਂਦੇ। ਔਰ ਅਸੀਂ ਕਿਸੇ ਨੂੰ ਕਸਟਮ ਡਿਊਟੀ ਵੀ ਨਹੀਂ ਪੈਣ ਦਿੱਤੀ, ਕਿਉਂਕਿ ਵੈਲਿਊ ਜਾਣ ਕੇ ਘੱਟ ਲਿਖੀ ਦੀ ਉੱਤੇ। ਸੋ ਪਿਆਰੇ ਦਰਸ਼ਕੋ, ਬਿਮਾਰੀ ਕੋਈ ਹੈ, ਸਰੀਰਕ, ਮਾਨਸਿਕ ਜਾਂ ਸੈਕਸੁਅਲ, ਹਰ ਬਿਮਾਰੀ ਦਾ ਇਲਾਜ Ayurvedic, natural, homeopathic, without any side effect. ਦੇਸੀ ਦਵਾ ਮਤਲਬ ਸਿਰਫ ਇੱਕ ਵਰਡ ਦੇਸੀ ਜ਼ਰੂਰ ਕਰਦੀ, ਆਯੁਰਵੈਦਿਕ ਦਾ ਮਤਲਬ ਸਿਰਫ ਇੰਨਾ ਹੈ ਕਿ it goes to the root cause the disease. ਬਿਮਾਰੀ ਨੂੰ ਜੜ ਤੱਕ ਜਾਣਦੇ ਆ। ਕਿੰਨੀ ਦੁਨੀਆ ਦੇਖੋ ਸਾਰੀ ਉਮਰ ਦਵਾਈ ਖਾਂਦੇ ਰਹਿੰਦੀ, ਭਾਵੇਂ ਸ਼ੂਗਰ ਦੀ, ਬਲੱਡ ਪ੍ਰੈਸ਼ਰ ਦੀ, ਕੋਲੇਸਟ੍ਰੋਲ ਦੀ, ਦਰਦਾਂ ਦੀ। ਉਹ ਅੰਗਰੇਜ਼ੀ ਦਵਾਈਆਂ ਸਾਰੀ ਉਮਰ ਖਾਂਦੇ ਰਹਿਣਾ, ਸਾਈਡ ਇਫੈਕਟ ਤੋਂ ਸਫਰ ਕਰਦੇ ਰਹਿਣਾ, ਕਿਡਨੀ ਲਿਵਰ ਖਰਾਬ ਕਰ ਲੈਣਾ, ਅਲਰਜੀ ਹੋ ਜਾਣੀ, ਉਹ ਖਾਈ ਜਾਣੀਆਂ। ਫਿਰ ਦੇਸੀ ਦਵਾਈ ਨਾਲ ਕਈ ਕਹਿਣਗੇ ਜੀ ਇੱਕ ਮਹੀਨਾ ਖਾ ਕੇ ਸਦਾ ਵਾਸਤੇ ਠੀਕ ਹੋ ਜਾਣਗੇ, ਉਹ ਤਾਂ ਮੁਸ਼ਕਲ ਹੈ ਨਾ। ਇਹ ਡਿਪੈਂਡ ਕਰਦਾ ਕਿੰਨੀ ਪੁਰਾਣੀ ਬਿਮਾਰੀ ਹੈ। ਦੇਸੀ ਦਵਾਈ ਦਾ ਇਹੀ ਫਾਇਦਾ, ਨਹੀਂ ਤੇ ਤੁਸੀਂ ਆਪਣੇ ਇੰਡੀਅਨਸ ਨੂੰ ਤੇ ਮੋਸਟਲੀ ਪਤਾ ਹੀ ਹੈ ਕਿ ਦੇਸੀ ਦਵਾਈ ਭਾਵੇਂ ਹੌਲੀ ਹੌਲੀ ਅਸਰ ਕਰੇ, ਪਰ ਇਹਦਾ ਇੱਕ ਤਾਂ ਕੋਈ ਸਾਈਡ ਇਫੈਕਟ ਨਹੀਂ। ਬਹੁਤੀਆਂ ਚੀਜ਼ਾਂ ਤੁਹਾਡੀ ਰਸੋਈ 'ਚ ਪਈਆਂ, ਆਯੁਰਵੈਦਿਕ ਨੁਸਖੇ, ਜਿੰਜਰ ਹੈ, ਟਰਮੈਰਿਕ ਹੈ, ਲਸਣ ਹੈ, ਪਿਆਜ਼ ਹੈ, ਦਾਲਚੀਨੀ ਹੈ, ਇਹਨਾਂ ਚੀਜ਼ਾਂ ਦੇ ਕਿੰਨੇ ਫਾਇਦੇ ਆ। ਮੇਰਾ ਖਿਆਲ ਹੈ ਸ਼ਾਇਦ ਟਾਈਮ ਇਜਾਜ਼ਤ ਨਹੀਂ ਦੇ ਰਿਹਾ। ਤੁਹਾਨੂੰ ਇਹ ਯਾਦ ਕਰਾਂਦਾ ਕਿ ਹਮੇਸ਼ਾ ਹੀ ਤੁਸੀਂ ਕਾਲ ਕਰਨੀ ਹੈ। ਦੋਨੇ ਨੰਬਰ ਆਪਣੇ ਕੋਲ ਸੇਵ ਕਰ ਲਓ, ਡਾਕਟਰ ਕੁਮਾਰ ਕਰਕੇ 7182165137। ਇਸ ਨੰਬਰ ਤੇ ਤੁਸੀਂ ਮੈਸੇਜ ਕਰ ਸਕਦੇ ਹੋ, ਮੈਸੇਜ ਛੱਡ ਸਕਦੇ ਹੋ। ਮੇਰਾ ਖਿਆਲ ਟਾਈਮ ਇਜਾਜ਼ਤ ਨਹੀਂ ਦੇ ਰਿਹਾ। ਆਪਣੇ ਸ਼ਬਦਾਂ ਦੀ ਬਾਣੀ ਨੂੰ ਵਿਰਾਮ ਦਿੰਦਾ, ਤੁਹਾਡੇ ਸਾਰੇ ਤੇ ਦੇਖਣ ਸੁਣਨ ਵਾਲਿਆਂ ਦਾ thank you ਕਰਦਾ ਤੁਹਾਡਾ ਆਪਣਾ ਡਾਕਟਰ ਕੁਮਾਰ। Thank you.